ਪਟਿਆਲਾ ਪੁਲਿਸ ਨੇ ਅਸਲੇ ਦੀ ਨੋਕ ਤੇ ਲੁੱਟਾਂ ਖੋਹਾਂ ਕਰਨ ਵਾਲੇ ਪੰਜ ਪੇਸ਼ੇਵਰ ਮੁਲਜ਼ਮਾਂ ਨੂੰ ਦੋ ਨਾਜਾਇਜ਼ ਅਸਲੇ, ਪੰਜ ਜ਼ਿੰਦਾ ਕਾਰਤੂਸ ਤੇ ਮਾਰੂ ਹਥਿਆਰਾਂ ਤੇ ਚੋਰੀ ਦੇ ਬਾਈਕਾਂ ਸਮੇਤ ਕਾਬੂ ਕੀਤਾ ਹੈ। ਤੁਹਾਨੂੰ ਦੱਸ ਦਈਏ ਕਿ ਜਾਣਕਾਰੀ ਦਿੰਦਿਆਂ ਐਸਪੀ ਯੋਗੇਸ਼ ਸ਼ਰਮਾ ਨੇ ਦੱਸਿਆ ਕਿ ਕਿਸੇ ਮੁਖਬਰ ਇਤਲਾਹ ਤੇ ਰਾਜਪੁਰਾ ਦੇ ਅੰਡਰ ਬ੍ਰਿਜ ਪਾਸ ਉੱਤੇ ਇੱਕ ਵਿਅਕਤੀ ਚੋਰੀ ਦੇ ਮੋਟਰਸਾਈਕਲ ਸਮੇਤ ਡਕੈਤੀ ਦੀ ਫਰਾਕ ਦੇ ਵਿੱਚ ਸੀ। ਜਦੋਂ ਇਸ ਬਾਰੇ ਪੁਲਿਸ ਨੂੰ ਸਲਾਹ ਮਿਲੀ ਤਾਂ ਮੌਕੇ ਤੇ ਪਹੁੰਚ ਕੇ ਪੁਲਿਸ ਦੀ ਟੀਮ ਵੱਲੋਂ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਸਪੀ ਯੋਗੇਸ਼ ਸ਼ਰਮਾ ਦੇ ਦੱਸਣਯੋਗ ਦੇ ਮੁਤਾਬਿਕ ਇਹ ਪੰਜੇ ਦੋਸ਼ੀ ਪੇਸ਼ੇਵਰ ਮੁਲਜ਼ਮ ਨੇ, ਜਿਨ੍ਹਾਂ ਤੇ ਵੱਖ-ਵੱਖ ਧਾਰਾਵਾਂ ਦੇ ਤਹਿਤ ਪਹਿਲਾਂ ਵੀ ਪਰਚੇ ਦਰਜ ਹੋ ਚੁੱਕੇ ਨੇ। ਇਹਨਾਂ ਕੋਲੋਂ ਨਾਜਾਇਜ਼ ਅਸਲੇ ਸਮੇਤ ਪੰਜ ਜ਼ਿੰਦਾ ਕਾਰਤੂਸ, ਦੋ ਦਾਤਾਰ ਤੇ ਇੱਕ ਗੰਡਾਸੀ ਤੇ ਚੋਰੀ ਦਾ ਮੋਟਰਸਾਈਕਲ ਵੀ ਬਰਾਮਦ ਹੋਇਆ ਹੈ।
ਸਨੀ ਮਸੀਹ ਤੇ ਕਾਫੀ ਨਸ਼ਾ ਸਪਲਾਈ ਦੇ ਤੇ ਵੈਪਨਸ ਦੇ ਪਰਚੇ ਦਰਜ ਨੇ। ਸ਼ਿਵ ਕੁਮਾਰ ਜੋ ਹੈ ਰਾਜਪੁਰੇ ਦਾ ਰਹਿਣ ਵਾਲਾ, ਇਹਦੇ ਖਿਲਾਫ ਤਿੰਨ ਸੌ ਦੋ ਦਾ ਇੱਕ ਐਫ ਆਈ ਆਰ ਖੰਨਾ ਦੇ ਵਿੱਚ ਦਰਜ ਹੈ। ਤੇ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਸਾਹਮਣੇ ਆਇਆ ਕਿ ਇਹਨਾਂ ਨੇ ਥੋੜ੍ਹੇ ਦਿਨ ਪਹਿਲਾਂ ਇੱਕ ਅ, ਮੋਟਰਸਾਈਕਲ ਖੋਹ ਕੀਤਾ ਸੀਗਾ ਖੇੜੀ ਗੰਢੀਆਂ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚੋਂ, ਅ, ਜਿਹਦੇ 'ਚ ਇਹਨਾਂ ਨੇ ਕੰਪਲੇਨੈਂਟ ਨੂੰ ਕਾਫੀ ਹਿੱਟ ਕੀਤਾ, ਉਹਦੇ ਇੰਜਰੀਜ਼ ਹੋਈਆਂ ਤੇ ਨਾਲ ਹੀ ਇਹਨਾਂ ਨੇ ਚਿਤਕਾਰਾ ਇੰਸਟੀਚਿਊਟ ਦੇ ਕੋ- ਕੋਲੋਂ ਤੇ ਪਲੱਸ ਰਾਜਪੁਰਾ ਬਨੂੜ ਦੇ ਏਰੀਏ ਦੇ ਵਿੱਚੋਂ ਸਨੈਚਿੰਗ ਦੀਆਂ ਵਾਰਦਾਤ ਵੀ ਕੀਤੀਆਂ ਸੀਗੀਆਂ।
ਕੋਈ ਗੈਂਗ ਦਾ ਪਤਾ ਲੱਗ ਪਾਇਆ, ਕਿਹੜੀ ਗੈਂਗ ਦੇ ਨਾਲ ਸੰਪਰਕ ਦੇ ਵਿੱਚ ਸੀਗੇ ਜਾਂ ਗੈਂਗਸਟਰ ਦੇ ਨਾਲ ਸੰਪਰਕ?
ਉਹ ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਬੇਸਿਕਲੀ ਇਨੀਸ਼ੀਅਲ ਇਨਵੈਸਟੀਗੇਸ਼ਨ ਇਹਨਾਂ ਨੂੰ ਅਰੈਸਟ ਕੀਤਾ ਤਾਂ ਇੰਟਰੋਗੇਸ਼ਨ ਦੇ ਦੌਰਾਨ ਇਹਨਾਂ ਨੇ ਕੁਝ ਜਿਹੜਾ ਰਿਵੀਲ ਕੀਤਾ, ਉਹ ਡਿਊਰਿੰਗ ਇਨਵੈਸਟੀਗੇਸ਼ਨ ਅਸੀਂ ਇਹਨੂੰ ਥੋਰੋਲੀ ਇਨਵੈਸਟੀਗੇਟ ਕਰਾਂਗੇ ਕਿ ਕਿਹਦੇ ਨਾਲ ਲਿੰਕਡ ਹੈਗੇ ਆ ਤੇ ਕੌਣ ਇਹਨਾਂ ਦੇ ਨਾਲ ਜਿਹੜਾ ਬੈਕ ਤੇ ਹੈਗਾ।
ਇਹ ਸਭ ਫੜੇ ਕਿੱਥੋਂ ਜੀ ਇਹ ਸਾਰੇ?
ਇਹ ਰਾਜਪੁਰਾ ਏਰੀਆ ਦੇ ਵਿੱਚੋਂ, ਸਿਟੀ ਏਰੀਆ ਦੇ ਵਿੱਚੋਂ ਅਰੈਸਟ ਕੀਤੇ ਹੈਗੇ।
ਨੰਬਰ ਆਫ ਪਰਸਨਸ ਕਿੰਨੇ ਆ ਜੋ ਅਰੈਸਟ?
ਫਾਈਵ, ਪੰਜ, ਪੰਜ, ਪੰਜ ਬੰਦੇ ਹੈਗੇ।
ਕੁਝ ਹੋਰ ਵੀ ਨਾਲ ਇਹਨਾਂ ਦੇ ਨਾਲ?
ਸਰ, ਇਹਨਾਂ ਦੇ ਨਾਲ
ਇਹਨਾਂ ਦੇ ਨਾਲ ਹੋਰ ਇਨਵੈਸਟੀਗੇਸ਼ਨ 'ਚੋਂ ਪਤਾ ਲੱਗੇਗਾ। ਹੋਪਫੁਲੀ ਹੈ ਕਿ ਅਸੀਂ ਹੋਰ ਵੀ ਇਹਨਾਂ ਦੇ ਨਾਲ ਜਿਹੜੇ ਬੰਦੇ ਐਸੋਸੀਏਟਡ ਆ, ਉਹਨਾਂ ਨੂੰ ਵੀ ਅਸੀਂ ਅਰੈਸਟ ਕਰ ਪਾਵਾਂਗੇ।
ਸਰ, ਇਹਨਾਂ ਨੇ ਦੱਸਿਆ ਜੀ ਇਹ ਹਥਿਆਰ ਕਿੱਥੋਂ ਲੈ ਕੇ ਆਏ ਸੀ, ਜਿਹੜਾ ਦੇਸੀ ਕੱਟਾ ਹੈਗਾ ਜਾਂ?
ਇਹਨਾਂ ਨੇ ਜੋ ਦੇਸੀ ਕੱਟਾ ਐਂਡ ਜਿਹੜਾ ਇਹ ਵੈਪਨ ਹੈਗਾ ਦੂਸਰਾ, ਇਹ ਕਾਫੀ ਸੋਫਿਸਟੀਕੇਟਡ ਵੈਪਨ ਹੈ। ਇਹ ਦੱਸ ਰਹੇ ਆ ਇਨੀਸ਼ੀਅਲ ਇਨਵੈਸਟੀਗੇਸ਼ਨ ਕਿ ਐਮਪੀ ਤੋਂ ਮੰਗਵਾਇਆ ਸੀ ਤੇ ਸੋਨੀਪਤ ਤੇ ਇਹਨਾਂ ਦੀ ਡਿਲੀਵਰੀ ਹੋਈ ਸੀ, ਪਰ ਉਹ ਅਸੀਂ ਅ, ਅ, ਜਿਹੜਾ ਇਹ ਫੈਕਟ ਹੈ ਐਸਟੈਬਲਿਸ਼ ਕਰਾਂਗੇ ਡਿਊਰਿੰਗ ਇਨਵੈਸਟੀਗੇਸ਼ਨ।
ਇਹਨਾਂ ਸਾਰੇ ਜਿਹੜੇ?
ਕਿੱਥੇ ਦੇ ਰਹਿਣ ਵਾਲੇ ਜੀ ਪੰਜੋਂ ਅਪਰਾਧੀ, ਕਿੱਥੇ ਦੇ ਰਹਿਣ ਵਾਲੇ?
ਇਹ ਇਹਨਾਂ ਦੇ ਵਿੱਚੋਂ ਤਿੰਨ ਵਿਅਕਤੀ ਜਿਹੜੇ ਕਿ ਸ਼ਿਵ ਕੁਮਾਰ, ਦਰਸ਼ਨ ਕੁਮਾਰ ਤੇ ਗੌਰਵ ਰਾਜਪੂਤ, ਇਹ ਬਨੂੜ ਤੇ ਰਾਜਪੁਰਾ ਦੇ ਰਹਿਣ ਵਾਲੇ ਆ। ਜਿਹੜੇ ਸਨੀ ਮਸੀਹ ਤੇ ਨਿਸ਼ਾਨ ਸਿੰਘ ਨੇ, ਇਹ ਗੁਰਦਾਸਪੁਰ ਏਰੀਆ ਦੇ ਰਹਿਣ ਵਾਲੇ ਆ। That's why they make a inter district gang. ਤੇ at the end I would say ਕਿ Patiala Police is fully alert, proactive ਹੈ to ensure safety and security of its residents. Thank you.
Patiala ਤੋਂ ਬਲਜੀਤ ਸਰਨਾ ਦੀ ਰਿਪੋਰਟ।